ਧੰਨਵਾਦ। ਭਾਈ ਗੁਰਪਾਲ ਸਿੰਘ ਜੀ ਢੁੱਡੀਕੇ, ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ ਜੀ। ਫੋਟੋ ਖਿਚਾ ਲਓ ਇੱਧਰ, ਇੱਧਰ ਮੂੰਹ ਕਰ। ਭਾਈ ਗੁਰਪਾਲ ਸਿੰਘ ਜੀ ਢੁੱਡੀਕੇ। ਸੋ ਇਸ ਤੋਂ ਬਾਅਦ ਭਾਈ ਜਗਦੇਵ ਸਿੰਘ ਜੀ ਬੁੱਘੀਪੁਰਾ, ਉੱਥੇ ਹੀ ਕਰ ਲਓ ਜੀ, ਉੱਥੇ ਹੀ ਜਾ ਵੜੋ ਥੋੜ੍ਹਾ ਜਿਹਾ। ਉਹ ਉੱਠ ਤਾਂ ਖੜੂਗਾ। ਨਹੀਂ ਬੈਠੇ ਨਹੀਂ ਕਰਦੇ ਜੀ, ਫੋਟੋ ਖਿੱਚਣੀ। ਭਾਈ ਦਲਜੀਤ ਸਿੰਘ ਜੀ ਮਸ਼ਾਲ, ਤੁਸੀਂ ਵੀ ਆ ਜਾਓ।
ਆ ਫੜਿਆ
ਆ ਮਾੜੀ ਫੜ ਲਈ
ਇੱਧਰ।
ਹਾਂ, ਉਹ ਦੇ ਦਾਂਗੇ। ਭਾਈ ਕਮਲਪ੍ਰੀਤ ਸਿੰਘ ਜੀ ਡੋਲੀ, ਭਾਈ ਅੱਜ ਨਹੀਂ ਪਹੁੰਚ ਸਕੇ, ਇਹਨਾਂ ਦਾ ਅਸੀਂ ਉੱਥੇ ਪਹੁੰਚਾ ਦਿਆਂਗੇ। ਬਹੁਤ ਬਹੁਤ ਧੰਨਵਾਦ ਭਾਈ ਸਾਹਿਬ ਜੀ ਦਾ। ਸੋ ਸਾਰੀਆਂ ਸੰਗਤਾਂ ਦਾ ਧੰਨਵਾਦ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਾ ਕੋਟਾਨ ਕੋਟ ਸ਼ੁਕਰ। ਇੱਥੇ ਹੀ ਫਤਿਹ ਪ੍ਰਵਾਨ ਕਰੋ ਜੀ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਖਾਲਸਾ ਜੋ ਲੁਧਿਆਣੇ ਵਾਲੇ ਆ, ਉਹਨਾਂ ਦਾ ਅਸੀਂ ਮਾਣ ਸਨਮਾਨ ਸਨਮਾਨ ਕਰਨਾ ਹੈ। ਸੋ ਬਾਬਾ ਨਾਨਕ ਜੀ ਜੋ ਸਾਡੇ ਤਾਬਿਆ ਬੈਠੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਉਹਨਾਂ ਨੇ ਟਾਈਮ ਕੱਢਿਆ। ਤੇ ਮੈਂ ਬੇਨਤੀ ਕਰੂੰਗਾ ਮਨਦੀਪ ਸਿੰਘ ਜੀ, ਉਹ ਆਪਣਾ ਸਨਮਾਨ ਆ ਕੇ ਅਹ, ਲੈ ਲੈਣ ਜੀ ਛੋਟਾ ਜਿਹਾ।
ਹਾਂਜੀ ਸਿੰਘ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਹਰਜਿੰਦਰ ਸਿੰਘ ਹੈ ਜੀ।
ਸਿੰਘ ਸਾਹਿਬ ਜੀ, ਜਿਹੜਾ ਅੱਜ ਬਾਬਾ ਬੁੱਢਾ ਭਲਾਈ ਟਰੱਸਟ ਵੱਲੋਂ ਸਮਾਗਮ ਕੀਤਾ ਗਿਆ ਵਾ, ਇਹ ਕਿੱਥੇ ਕੀਤਾ ਗਿਆ ਜੀ?
ਇਹ ਭਾਈ ਮਨਦੀਪ ਸਿੰਘ ਜੀ ਦੇ ਗ੍ਰਹਿ ਚੰ ਆਪਣਾ ਝੰਡਿਆਣਾ ਵਿਖੇ ਕੀਤਾ ਗਿਆ, ਜਿਹੜਾ ਕਿ ਬਾਬਾ ਬੁੱਢਾ ਜੀ ਗ੍ਰੰਥੀ ਭਲਾਈ ਚੈਰੀਟੇਬਲ ਟਰੱਸਟ ਦੇ ਸਹਿਯੋਗ ਦੇ ਨਾਲ ਕੀਤਾ ਗਿਆ ਅਤੇ ਇਸ ਪਰਿਵਾਰ ਵੱਲੋਂ ਜੋ ਗ੍ਰੰਥੀ ਸਿੰਘਾਂ ਦਾ ਸਨਮਾਨ ਕੀਤਾ ਗਿਆ ਹੈ ਇੱਕੀ ਇੱਕੀ ਸੌ ਰੁਪਏ ਦੀ ਰਾਸ਼ੀ ਦੇ ਨਾਲ। ਸੋ ਇਸ ਪਰਿਵਾਰ ਨੇ ਦਾ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹ ਇੱਕ ਰੀਤ ਵਧੀਆ ਤੋਰੀ ਹੈ ਅੱਗੇ ਤੋਂ ਵੀ ਗ੍ਰੰਥੀ ਸਿੰਘਾਂ ਦਾ ਇਸੇ ਤਰ੍ਹਾਂ ਸਨਮਾਨ ਹੁੰਦਾ ਰਹੇਗਾ।
ਸਿੰਘ ਸਾਹਿਬ ਸਿੰਘ ਸਾਹਿਬ ਜੀ, ਕਿੰਨੇ ਸਿੰਘਾਂ ਦਾ ਸਨਮਾਨ ਕੀਤਾ ਗਿਆ ਜੀ ਅੱਜ?
ਅੱਜ ਚਾਰ ਸਿੰਘਾਂ ਦਾ ਸਨਮਾਨ ਕੀਤਾ ਗਿਆ ਜੀ, ਲੋੜਵੰਦ ਸਿੰਘਾਂ ਦਾ।
ਤੇ ਅੱਗੇ ਤੋਂ ਤੁਹਾਡਾ ਉਪਰਾਲਾ ਕੀ ਹੋਊਗਾ ਜੀ?
ਇਸੇ ਤਰ੍ਹਾਂ ਹੀ ਅਸੀਂ ਇਸ ਜੋ ਅੱਜ ਦਾ ਕਾਰਜ ਹੈ, ਇਹਨੂੰ ਵੀ ਅੱਗੇ ਲੈ ਕੇ ਜਾਣਾ ਹੈ। ਬਾਕੀ ਜੋ ਬਾਬਾ ਬੁੱਢਾ ਜੀ ਗ੍ਰੰਥੀ ਭਲਾਈ ਚੈਰੀਟੇਬਲ ਟਰਸਟ ਦੇ ਕਾਰਜ ਹੈ, ਪਹਿਲਾਂ ਹੀ ਚੱਲ ਰਹੇ ਨੇ, ਉਹਨਾਂ ਨੂੰ ਵੀ ਅੱਗੇ ਲੈ ਕੇ ਅਸੀਂ ਪੰਜਾਬ ਤੱਕ ਲੈ ਕੇ ਜਾਣਾ।
ਸਿੰਘ ਸਾਹਿਬ ਜੀ, ਤੁਸੀਂ ਸਾਧ ਸੰਗਤ ਨੂੰ ਤੇ ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਜੀ?
ਮੈਂ ਇਹੀ ਕਹਿਣਾ ਚਾਹੁੰਦਾ ਵੀ ਜਿਹੜੇ ਦੇਸ਼ ਵਿਦੇਸ਼ ਅੰਦਰ ਬੈਠੇ ਸਾਡੇ ਵੀਰ ਨੇ ਤੇ ਸਿੱਖੀ ਦੇ ਪ੍ਰਤੀ ਸਮਰਪਿਤ ਭਾਵਨਾ ਵਾਲੇ ਨੇ, ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਜਿੱਥੇ ਆਪਾਂ ਦਾਨ ਇਮਾਰਤਾਂ ਨੂੰ ਬਣਾਉਣ ਵਾਸਤੇ ਲਾ ਰਹੇ ਹਾਂ, ਬਹੁਤ ਚੰਗੀ ਗੱਲ ਹੈ, ਗੁਰੂ ਘਰ ਬਣਨੇ ਚਾਹੀਦੇ, ਸੋਹਣੇ ਦਰਬਾਰ ਬਣਨੇ ਚਾਹੀਦੇ ਹੈ, ਪਰ ਉਹਦੇ ਨਾਲ ਨਾਲ ਜੋ ਦਰਬਾਰ ਨੂੰ ਸਜਾਉਣ ਵਾਲੇ ਨੇ ਆਪਣੀ ਰਸਨਾ ਦੇ ਨਾਲ, ਬਾਣੀ ਦੇ ਨਾਲ ਗ੍ਰੰਥੀ ਸਿੰਘ, ਉਹਨਾਂ ਵਾਸਤੇ ਵੀ ਦਾਨ ਜ਼ਰੂਰ, ਭਾਵੇਂ ਉਹ ਥੋੜ੍ਹਾ ਕੱਢਣ, ਬਹੁਤਾ ਕੱਢਣ, ਜ਼ਰੂਰ ਕੱਢਣ, ਤਾਂ ਕਿ ਸਾਡੇ ਗ੍ਰੰਥੀ ਸਿੰਘ ਬਿਨਾਂ ਕਿਸੇ, ਜਿਵੇਂ ਕਹਦੇ ਭਾਵਨਾ ਸਹਿਤ ਹੋ ਕੇ, ਬਿਨਾਂ ਕਿਸੇ ਲੋੜ ਤੋਂ ਉਹਦੀ ਸਾਰੀਆਂ ਆਰਥਿਕ ਲੋੜਾਂ ਪੂਰੀਆਂ ਹੋਣ ਤੇ ਉਹ ਬੜੇ ਪ੍ਰੇਮ ਸ਼ਰਧਾ ਦੇ ਨਾਲ ਗੁਰੂ ਗ੍ਰੰਥ ਸਾਹਿਬ ਦੀ ਭਾਵਨਾ ਦੇ ਸਹਿਤ ਹੋ ਕੇ ਸੇਵਾ ਕਰਨ। ਇਹ ਸਾਡਾ ਮਕਸਦ ਹੈ।
ਸਿੰਘ ਸਿੰਘ ਸਾਹਿਬ ਜੀ, ਲਾਸਟ ਵਿੱਚ ਜਿਹੜਾ ਗ੍ਰੰਥੀ ਸਿੰਘਾਂ ਦਾ ਸਤਿਕਾਰ ਆ, ਤੁਸੀਂ ਇ- ਇਸੇ ਤਰ੍ਹਾਂ ਹੀ ਸਮਾਗਮ ਕਰਾਉਂਦੇ ਰਹੋਗੇ ਜੀ?
ਬਿਲਕੁਲ ਜੀ, ਇਸੇ ਤਰ੍ਹਾਂ ਹੀ ਜਿਵੇਂ ਪਿੱਛੇ ਅਸੀਂ ਚੌਵੀ ਇੱਕ ਚੌਵੀ ਤੋਂ ਇਹ ਟਰਸਟ ਸ਼ੁਰੂ ਕੀਤਾ ਹੈ ਤੇ ਲਗਾਤਾਰ ਕਿਸੇ ਨਾ ਕਿਸੇ ਤਰੀਕੇ ਸਮਾਗਮ ਕਰਾਉਂਦੇ ਆ ਰਹੇ ਹਾਂ। ਅੱਜ ਇਹ ਨਿਵੇਕਲਾ ਸੀ, ਪਹਿਲਾ ਸਮਾਗਮ ਸੀ ਤੇ ਇਸ ਨੂੰ ਵੀ ਇਸੇ ਤਰ੍ਹਾਂ ਕੋਸ਼ਿਸ਼ ਕਰਾਂਗੇ, ਸਤਿਗੁਰੂ ਅੱਗੇ ਕਿਰਪਾ ਕਰਨਗੇ ਵੀ ਇਸੇ ਤਰ੍ਹਾਂ ਅਸੀਂ ਅੱਗੇ ਲੈ ਕੇ ਜਾਈਏ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ ਜੀ, ਕੀ ਨਾਂ ਜੀ ਆਪਣਾ?
ਮਨਦੀਪ ਸਿੰਘ ਹੈ ਜੀ।
ਸਰ, ਕਿਹੜਾ ਪਿੰਡ ਹੈ ਜੀ ਆਪਣਾ?
ਝੰਡੇਆਣਾ ਸਰਕੀ, ਡਿਸਟ੍ਰਿਕਟ ਮੋਗਾ।
ਤੇ ਸਰ, ਜਿਹੜਾ ਅੱਜ ਬਾਬਾ ਬੁੱਢਾ ਜੀ ਭਲਾਈ ਟਰਸਟ ਨੇ ਸੇਵਾ ਕੀਤੀ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਇਹ ਜੀ ਗੁਰੂ ਅਹ ਬਾਬਾ ਜੀ ਵਜ਼ੀਰ ਆ ਗੁਰੂ ਗ੍ਰੰਥ ਸਾਹਿਬ ਅਹ ਗੁਰੂ ਗ੍ਰੰਥ ਸਾਹਿਬ ਦੇ ਜੋ ਵਜ਼ੀਰ ਆ, ਜੋ ਅੱਜ ਉਹਨਾਂ ਦਾ ਸਤਿਕਾਰ ਬਹਾਲ ਕਰਾਉਣ ਲਈ ਆਪ- ਆਪਣੇ ਗ੍ਰਹਿ ਵਿਖੇ ਸਮਾਗਮ ਕਰਾਇਆ। ਗੁਰੂ ਸਾਹਿਬ ਦੀ ਕਿਰਪਾ ਨਾਲ ਗੁਰੂ ਸਾਹਿਬ ਨੇ ਆਪ ਹੀ ਕੀਤਾ ਜੀ, ਆਪ- ਅਸੀਂ ਤਾਂ ਇੰਨੇ ਜੋਗੇ ਹੈ ਨਹੀਂ।
ਤੇ ਸਰ, ਤੁਸੀਂ ਕਿੰਨੇ ਸਿੰਘਾਂ ਦਾ ਸ- ਅੱਜ ਸਨਮਾਨ ਕੀਤਾ ਜੀ?
ਚਾਰ ਸਿੰਘਾਂ ਦਾ ਕੀਤਾ ਜੀ।
ਤੇ ਤੁਸੀਂ ਅੱਗੇ ਤੋਂ ਸੰਗਤਾਂ ਨੂੰ ਕੀ ਕਹਿ- ਕਹਿਣਾ ਚਾਹੁੰਦੇ ਜੀ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਸਾਰੇ ਰਲ ਮਿਲ ਕੇ ਆਪਾਂ ਵੀਰ ਭਰਾ, ਭੈਣ ਭਰਾ ਸਾਰੇ ਆਪਾਂ ਗ੍ਰੰਥੀ ਸਿੰਘਾਂ ਦਾ ਇਸੇ ਤਰ੍ਹਾਂ ਸਤਿਕਾਰ ਕਰੀਏ, ਖੁਸ਼ ਵਧੀਆ ਜੀਵਨ ਬਤੀਤ ਕਰ ਸਕਣ ਆਰਥਿਕ ਤੌਰ ਤੇ ਵੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।